Hello guys, good morning. ਤੇ ਸਮਰ ਵਕੇਸ਼ਨ ਸ਼ੁਰੂ ਹੋ ਗਏ ਆ ਬੱਚਿਆਂ ਦੇ ਤੇ ਅਸੀਂ ਅੱਜ ਚੱਲੇ ਆ ਬਾਜ਼ ਦੇ ਨਾਨਕੇ। ਤੇ ਗਾਇਜ਼, ਮੈਂ ਫੇਸ ਤੇ ਲਗਾਈ ਸੀ ਬਲੀਚ ਤੇ ਇਹਨਾਂ ਨੇ ਲਗਾਇਆ ਵਾ ਬਲੈਕ ਵਾਲਾ ਮਾਸਕ। ਸੋ ਮਿਲਦੇ ਆ ਤਿਆਰ ਹੋ ਕੇ। ਸੋ ਗਾਇਜ਼, ਫੇਸ ਇਹਨਾਂ ਦਾ ਹੋ ਗਿਆ ਹੈ ਸਾਫ਼ ਤੇ ਹੁਣ ਮੈਂ ਲਗਾ ਲਿਆ ਵਾ ਬਲੈਕ ਮਾਸਕ। ਤੇ ਇਹ ਬਹੁਤ ਵਧੀਆ ਮਾਸਕ ਵਾ, ਇਹਦੇ ਨਾਲ ਸਾਰਾ ਡੈੱਡ ਸਕਿਨ ਜੋ ਵੀ ਹੈ, ਬਲੈਕ ਹੈੱਡ ਸਾਰੇ ਨਿਕਲ ਜਾਂਦੇ ਆ। ਸੋ ਪਲੀਜ਼ ਟਰਾਈ ਕਰਕੇ ਦੇਖਿਓ। ਸੋ ਗਾਇਜ਼, ਇਹ ਮਾਸਕ ਜ਼ਰੂਰ ਟਰਾਈ ਕਰਿਓ। ਡਰਾਈ ਹੋਣ ਤੋਂ ਬਾਅਦ ਆ ਇਹਨੂੰ ਉਤਾਰ ਦੇਣਾ ਆ। ਤੇ ਗਾਇਜ਼, ਬਾਜ ਉੱਠ ਗਿਆ ਵਾ ਤੇ ਇਹ ਹਜੇ ਰੈਡੀ ਨਹੀਂ ਹੋਇਆ। ਸੋ ਗਾਇਜ਼, ਬਾਜ ਦੱਸਦਾ ਪਿਆ ਸੀ ਇਹਨਾਂ ਦੀਆਂ ਚੁਗਲੀਆਂ ਕਿ ਮੰਮਾ ਪਾਪਾ ਇੱਧਰ ਪੀਜ਼ਾ ਖਾਣ ਆਉਂਦੇ ਆ ਤੇ ਮੈਨੂੰ ਵੀ ਲੈ ਕੇ ਆਉਂਦੇ ਆ ਤੇ ਉੱਥੇ ਲਾਗੇ ਕੁੜੀਆਂ ਦਾ ਰੈਸਟੋਰੈਂਟ ਵਾ। ਇਹੀ ਦੱਸਣ ਡਿਆ ਸੀ ਨਾ? ਇਹੀ ਦੱਸਦਾ ਸੀ ਨਾ?
ਫੈਮਿਲੀ ਰੈਸਟੋਰੈਂਟ ਵਾ ਤੇ ਆਪਣਾ ਉੱਥੇ ਮਤਲਬ ਜਾ ਸਕਦੇ ਹੋ ਤੁਸੀਂ, ਬਹੁਤ ਵਧੀਆ ਰੈਸਟੋਰੈਂਟ ਵਾ।
ਸੋ ਗਾਇਜ਼, ਅਸੀਂ ਘਰੋਂ ਨਿਕਲ ਗਏ ਸੀ ਤੇ ਪਤਾ ਨਹੀਂ ਹਮੇਸ਼ਾ ਸਾਡੇ ਨਾਲ ਹੀ ਹੁੰਦਾ ਹੈ ਕਿ ਤੁਹਾਡੇ ਨਾਲ ਗਾਇਜ਼ ਹੁੰਦਾ ਆ। ਅਸੀਂ ਰੂਟੀਨ ਬਣਾਈਦਾ ਕਿ 10 ਵਜੇ ਤੱਕ ਘਰੋਂ ਨਿਕਲ ਜਾਵਾਂਗੇ ਤੇ ਬਾਹਰ 12 1 ਵੱਜ ਹੀ ਜਾਂਦਾ ਆ। ਤੇ ਗਾਇਜ਼, ਦੁਪਹਿਰ ਹੋ ਗਈ ਸੀ ਤੇ ਪਰ ਰੋਡ ਖਾਲੀ ਸੀਗਾ। ਸਾਡੇ ਵਰਗੇ ਮਿਲਣਗੇ ਜਿਹੜੇ ਦੁਪਹਿਰ ਨੂੰ ਘਰੋਂ ਬਾਹਰ ਨਿਕਲਦੇ ਆ। ਤੇ ਫਿਲਹਾਲ ਤਾਂ ਰੋਡ ਸਾਰਾ ਖਾਲੀ ਸੀਗਾ। ਤੇ सो गाइस, रास्ते में हमें बहुत सारे मिले जानवर। भैंस, बफेलो मिली, बफेलो। सो गाइस, दूध पी लो।
ਸੋ ਗਾਇਜ਼, ਦੋ ਜਾਨਵਰ ਵਿੱਚ ਬੈਠੇ ਹੋਏ ਨੇ ਗੱਡੀ ਦੇ ਵਿੱਚ।
ਕਿਹੜੇ ਕਿਹੜੇ ਜਾਨਵਰ ਅੰਦਰ?
ਇੱਕ ਬਾਜ ਤੇ ਇੱਕ ਉਹ ਸ਼ੀਸ਼ੇ 'ਚ ਦਿਖ ਰਿਹਾ। ਦੋ ਜਾਨਵਰ ਅੰਦਰ ਝਾਤੀਆਂ ਮਾਰਦੇ ਪਏ ਨੇ ਤੇ ਤੇ ਬਾਕੀ ਬਾਹਰ।
ਬਾਕੀ ਬਾਹਰ।
ਇਹ ਕਹਿੰਦੇ ਵੀ ਵਿਛੜ ਗਏ ਆ। ਸੋ ਗਾਇਜ਼, ਅਸੀਂ ਪਹੁੰਚ ਗਏ ਨੇ ਪੰਪ ਤੇ, ਤੇ ਪੰਪ ਤੇ ਪਹੁੰਚਣ ਤੋਂ ਬਾਅਦ ਪਵਾਇਆ ਤੇਲ। 2 ਰੁਪਈਆਂ ਦਾ ਪਵਾਇਆ ਸੀ ਨਾ? ਕਿੰਨੇ ਦਾ? 2 ਰੁਪਏ ਦਾ, 2 ਰੁਪਏ ਦਾ ਪਵਾਇਆ ਤੇਲ। ਤੇ ਫਿਰ ਇਹ ਗਏ ਨੇ ਸੌਂ ਤੇ
ਤੁਸੀਂ ਦੇਖੋ, ਮੈਂ ਤੁਹਾਡੀ ਵੀਡੀਓ ਬਣਾਈ ਸੀ, ਬਨੈਣ ਲਾਹ ਕੇ ਇੱਦਾਂ ਜਾਂਦੇ ਆ।
ਤੇ ਆਪਾਂ ਸਹੁਰਿਆਂ ਦੇ ਇਦਾਂ ਹੀ ਜਾਣਾ, ਹੋਰ ਨੰਗੇ ਤੇ ਕਰ ਦਿੰਦੇ ਸਹੁਰੇ।
ਸਹੁਰਿਆਂ ਦੇ।
ਤੇ
ਸਿੱਧਾ ਰੋਡ।
ਤੇ ਬਾਈ ਰੋਡ ਜਾਂਦੇ ਉੱਥੋਂ।
ਇੱਧਰ ਦੇਖੋ ਗਾਇਜ਼, ਫਰੂਟ ਲੈਣ ਡਏ ਆਈ।
ਫਿਰ ਅਸੀਂ ਪਹੁੰਚੇ ਆਪਣਾ ਕਪੂਰਥਲੇ, ਤੇ ਕਪੂਰਥਲੇ ਪਹੁੰਚਣ ਤੋਂ ਬਾਅਦ ਲਿਆ ਅਸੀਂ ਫਲ। ਫਲ ਬੜਾ ਸਸਤਾ ਸੀ, ਇਹ ਕਰਕੇ ਜ਼ਿਆਦਾ ਲੈ ਲਿਆ। ਮੰਡੀ ਸੀ ਨਾ। ਤੇ ਲੈ ਕੇ ਫਲ ਲਏ 2 ਕਿਲੋ ਲਏ।
ਕੀ ਕੀ ਲਿਆ ਸੀ?
2 ਕਿਲੋ ਲਏ ਸੀ ਕੇਲੇ, ਤਰਬੂਜ ਹੈਗਾ ਸੀ 4 4 ਕਿਲੋ ਤੇ
ਤੁਸੀਂ ਸਹੁਰਿਆਂ 'ਚ ਫਰੂਟ ਵੇਚਣ ਗਏ? ਸਾਡਾ ਗਰਮੀ 'ਚ ਹਾਲ ਦੇਖੋ।
ਗਰਮੀ ਬਹੁਤ ਜ਼ਿਆਦਾ ਸੀ, ਬਾਜ ਵਾਰ-ਵਾਰ ਪਾਣੀ ਮੰਗਦਾ ਸੀ। ਪਰ ਇੱਕ ਬਹੁਤ ਵਧੀਆ ਗੱਲ ਕਿ ਛਬੀਲਾਂ ਬਹੁਤ ਜ਼ਿਆਦਾ ਸੀ ਕਪੂਰਥਲੇ, ਕਿਉਂਕਿ ਭੱਦਰਕਾਲੀ ਦਾ ਮੰਦਰ ਦਾ ਮੇਲਾ ਸੀ, ਇਹ ਕਰਕੇ ਛਬੀਲਾਂ ਪੀਂਦੇ ਆਏ।
ਛਬੀਲ ਲੱਗੀ ਆ।
ਤੇ
ਰੋਕ ਲੋ। ਦੇਖਣ ਦੇ ਦੋ
ਤੇ ਅਸੀਂ ਖਲੋ ਗਏ ਫਿਰ ਛਬੀਲ ਤੇ।
ਕਪੂਰਥਲਾ ਸ਼ਹਿਰ 'ਚ ਛਬੀਲਾਂ ਬਹੁਤ ਲੱਗਦੀਆਂ ਵਾ। ਤੁਹਾਡੇ ਪਿੰਡ ਨਹੀਂ ਲੱਗਦੀਆਂ, ਬਟਾਲੇ?
ਨਹੀਂ ਜੀ, ਸਾਡੇ ਸਾਡੇ ਪੰਜਾਬ 'ਚ ਸਾਰੇ ਹੀ ਬਹੁਤ ਛਬੀਲਾਂ ਲੱਗਦੇ ਨੇ। ਸਾਡੇ ਪੰਜਾਬ ਵਾਲੇ ਜਿਹੜੇ ਆ ਨਾ, ਬਹੁਤ ਹੀ ਲੰਗਰ ਤੇ ਚਲੋ ਗੁਰੂ ਨੇ ਬਹੁਤ ਦਿੱਤਾ ਕੁਝ।
ਬਾਦ ਦਾ ਫੇਵਰੇਟ ਹੀ ਹੈ ਛਬੀਲ।
ਤੇ ਬਾਜ ਨੇ ਪੀਤੇ ਦੋ ਗਲਾਸ ਛਬੀਲ ਦੇ ਤੇ ਬੋਤਲ ਭਰਾਈ, ਉਹ ਇਹਨੇ ਵੀਡੀਓ ਨਹੀਂ ਬਣਾਈ, ਉਹ ਅਸੀਂ ਤੁਹਾਨੂੰ ਨਹੀਂ।
ਬਾਜ ਦੀ ਬੋਤਲ ਭਰਾ ਲਈ ਸੀ ਵਾਟਰ ਬੋਤਲ।
ਹਾਂਜੀ, ਤੇ ਹੁਣ ਅਸੀਂ ਪਹੁੰਚਣ ਵਾਲੇ ਹਾਂ ਕਪੂਰਥਲਾ, ਆਪਣਾ
ਰਾਜਿਆਂ ਦਾ ਸ਼ਹਿਰ।
ਗਰੀਬਾਂ ਦਾ ਸ਼ਹਿਰ।
ਰਾਜਿਆਂ ਦਾ ਸ਼ਹਿਰ ਹੁੰਦਾ। ਗਾਇਸ, ਕਮੈਂਟ ਕਰਕੇ ਦੱਸਿਓ, ਕਪੂਰਥਲਾ ਸ਼ਹਿਰ ਮਹਾਰਾਜਾ ਰਣਜੀਤ ਸਿੰਘ ਜੀ ਦਾ ਹੈ।
ਨਹੀਂ, ਗਰੀਬਾਂ ਦਾ ਸ਼ਹਿਰ। ਤੇ ਆਹ ਵੇਖੋ ਕਚਰਾ ਕਿੰਨਾ।
ਆ ਸਾਡਾ ਭਗਤ ਆ ਪਿੰਡ ਆ ਗਿਆ ਸਾਡਾ ਗਾਇਸ। ਆ ਸਾਡੇ ਬਾਬਾ ਜੀ। ਆ ਗਈ ਹੈ ਸਾਡੀ ਗਲੀ ਘਰ ਤੋਂ ਹੀ। ਸਾਡੇ ਦੇਖ ਲਓ ਸਾਫ ਸਫਾਈ ਕਿੰਨੀ ਹੈ।
ਉਹ ਕਚਰਾ ਸਾਹਮਣੇ ਸੋ ਉਹ
ਕਚਰਾ ਹੈ ਹੀ ਨਹੀਂ। ਉਹ ਸਾਡਾ ਗੁਰਦੁਆਰਾ ਸਾਹਿਬ।
ਗੁਰਦੁਆਰਾ ਸਾਹਿਬ ਬਹੁਤ ਸੋਹਣਾ ਵਾ ਤੇ ਅੰਦਰੋਂ ਵੀ ਵੇਖਣ ਵਾਲਾ ਵਾ।
ਆ ਸਾਡੀ ਪਿੰਡ ਦੀ ਗਲੀ ਸਟਾਰਟ ਹੋ ਗਈ।
ਗਲੀਆਂ ਦੇ ਵਿੱਚ ਕਿੰਨਾ ਗੋਬਰ ਵਾ।
ਸਾਫ ਸੁਥਰਾ ਆ ਸੜਕ, ਕੋਈ ਵੀ ਸਾਡੇ ਨਾਲੀਆਂ ਹੈ ਨਹੀਂ ਹੈ ਸਾਈਡਾਂ ਤੇ ਜਿੱਦਾਂ ਤੁਹਾਡੇ ਆ।
ਨਾਲੀਆਂ। ਪਾਣੀ ਪਾਣੀ
आओ गाइस, फाइनली गाइस हम पहुंच गए अपने घर।
ਘਰ ਪਹੁੰਚਣ ਤੋਂ ਬਾਅਦ ਇਹਨੇ ਜਾ ਕੇ ਕੀਤੀ ਰੈਸਟ, ਨਾ ਪੁੱਛਿਆ ਚਾਹ ਤੇ ਨਾ ਪੁੱਛੀ ਪਾਣੀ। ਇਹ ਆਪਣੀ ਆ ਗਈ ਗੁੜੀਆ।
ਸਿੱਧਾ ਘਰੇ ਹੀ ਐਂਟਰ ਹੋ ਗਏ ਗਾਇਸ, ਗਰਮੀ ਬੜੀ, ਸਿੱਧਾ ਹੀ ਅੰਦਰ ਚਲ ਗਏ ਸੀਗੇ।
ਹਾਂਜੀ, ਗੁੜੀਆ ਨੂੰ ਚੁੱਕਿਆ ਪਹਿਲਾਂ ਅੱਪੂ ਨੇ, ਫਿਰ ਮਹਿਕ ਨੇ।
ਇਹ ਮੇਰੇ ਵੱਡੇ ਸਿਸਟਰ ਦੀ ਗੁੜੀਆ ਇਹਨਾਂ ਦੀ ਹੈ, ਇਹ ਪਹਿਲਾਂ ਆ ਗਏ ਸੀ। ਸਮਰ ਵਕੇਸ਼ਨ ਸਾਰੇ ਸਟਾਰਟ ਹੋਏ, ਇਸ ਕਰਕੇ ਸਾਰੇ ਛੁੱਟੀਆਂ 'ਚ ਨਾਨਕੇ ਜਾਂਦੇ। ਇਹ ਹੈਗੇ ਆ ਮੇਰੇ ਵੱਡੇ ਸਿਸਟਰ।
ਹਾਂਜੀ, ਨਾਨਕੇ ਵਾਲਿਆਂ ਨੂੰ ਕੀਤਾ ਤੰਗ ਤੇ ਭੁੱਖ ਇਹਨਾਂ ਨੇ ਪੂਰੀ ਖਿਲਾਰੀ ਹੋਈ ਆ। ਕਦੀ ਆਹ ਬਣਾ ਦਿਓ, ਕਦੀ ਉਹ ਬਣਾ ਦਿਓ।
ਆ ਹੋ ਗਿਆ ਜੀ ਸਾਡਾ ਭਾਰਤ ਮਿਲਾਪ।
ਮਿਲਾਪ ਕਾਹਦਾ ਹੋ ਗਿਆ ਜੀ? ਇਹ ਕਹਿੰਦੀਆਂ ਭੈਣੇ ਤੂੰ ਵੀ ਸੁਖੀ ਤੇ ਮੈਂ ਵੀ ਸੁਖੀ ਆ।
ਘਰ ਵਾਲੇ ਸਾਡੇ ਦੁਖੀ ਦੁਖੀ।
ਹੁਣ ਹਫਤਾ ਇਹਨਾਂ ਨੂੰ ਕਰਾਂਗੇ ਦੁਖੀ।
So guys, finally cold drink ਪੀਤੀ ਅਸੀਂ ਤੇ ਨੰਨੀ ਮੁੰਨੀ ਸਾਨੂੰ ਦੇ ਦੀ ਪਈ, ਉਹ ਗਾਲਾਂ ਕੱਢਦੀ ਪਈ ਆ ਕਿ ਮੈਨੂੰ ਵੀ ਦੇ ਦਿਓ, ਕੱਲੇ ਕੱਲੇ ਪੀ ਜਾਂਦੇ ਗਾਇਸ। ਸੋ ਮਾਇਰਾ ਨੇ ਸਮਾਈਲ ਪਾਸ ਕੀਤੀ ਮੈਨੂੰ ਦੇਖ ਕੇ। ਸੋ ਕਿਊਟ ਗਾਇਸ।
ਨਹੀਂ ਜੀ, ਮਹਿਰਾ ਨੇ ਸਮਾਈਲ ਪਾਸ ਇਹਨੂੰ ਵੇਖ ਕੇ ਨਹੀਂ, ਕਾਰਟੂਨ ਵੇਖ ਕੇ ਕੀਤੀ।
ਅੱਛਾ, ਮੈਂ ਕਾਰਟੂਨ ਆ।
ਹਾਂਜੀ।
ਮੇਰੇ ਵੱਲ ਦੇਖਦੀ ਪਈ ਸੀਗੀ ਕਿਉਂਕਿ ਮੈਂ ਵੀਡੀਓ ਬਣਾਉਂਦੀ ਸੀ ਇਹਦੀ।
ਸਭ ਤੋਂ ਛੋਟੀ ਸਾਡੇ ਘਰ ਇਹ ਵਾ ਹਜੇ।
ਹਾਂਜੀ, ਇਹ ਤੋਂ ਛੋਟਾ ਵੀ ਹੈਗਾ ਮੈਂ, ਮਿਸਟਰ ਸਨੀ ਗਿੱਲ। ਤੋ ਗਾਇਜ਼, ਗੁੜੀਆਂ ਨਾਲ ਕੀਤੀਆਂ ਲਾਡੀਆਂ, ਨਾਲੇ ਖੇਡੇ, ਤੇ ਇੱਥੇ ਹੋ ਜਾਂਦਾ ਵਲੌਗ ਖਤਮ, ਨਹੀਂ?
ਸੋ ਗਾਇਜ਼, ਇਹ ਹੈਗੇ ਨੇ ਕਾਲੇ ਕਾਲੇ ਹੱਥ, ਪਛਾਣ ਲਏ ਹੋਣੇ ਕਿਹਦੇ, ਸਨੀ ਗਿੱਲ ਦੇ ਆ ਤੇ ਮੇਰੀ ਕਿਊਟ ਜਿਹੀ ਗੋਰੀ ਸ਼ੋਰੀ ਕੁੜੀ।
ਤੇ ਗੁੜੀਆਂ ਨਾਲ ਕੀਤਾ ਸਾਰਿਆਂ ਨੇ ਪਿਆਰ। ਫਿਰ ਆ ਗਏ ਸਮੋਸੇ, ਸਮੋਸਿਆਂ ਦੀ ਲਿਆਂਦੀ ਨੇਰੀ।
ਸਮੋਸਿਆਂ ਦੀ ਵਾਰੀ। ਜਿਹੜੇ ਸਨੀ ਦੇਖਦੇ ਮੂੰਹ 'ਚ ਆ ਗਿਆ ਪਾਣੀ।
ਪਾਣੀ ਆ ਇਹਨੇ ਵੀ, ਚੰਨੀ ਨੇ ਖਾਧੇ ਤਿੰਨ ਤੇ ਬਾਜ ਨੇ ਖਾਧਾ ਇੱਕ। ਤੇ ਵੇਖੋ ਹੁਣ ਖਾ ਕੇ ਸਮੋਸੇ ਘੁੰਮਦੀ ਪਈ।
ਗੱਲ ਗੋਲ ਗੱਪੇ ਦੀਆਂ ਹੁੰਦੀਆਂ, ਸਮੋਸੇ ਆ ਗਏ।
ਨਹੀਂ ਤੇ ਸਮੋਸੇ ਖਾਧੇ ਪੁੱਤ, ਆ ਵੇਖੋ।
ਸੋ ਗਾਇਜ਼, ਖਾਣਾ ਫਿਨਿਸ਼ ਕੀਤਾ ਤੇ ਫਿਰ ਕੈਮਰੇ 'ਚ ਦਿਖਾਉਂਦੀ ਤੁਹਾਨੂੰ ਇੱਕ ਚੀਜ਼। ਤੇ ਬਾਜ ਨੇ ਤੇ ਫੁੱਲ ਇੰਜੋਏ ਕੀਤਾ, ਆਉਂਦਿਆਂ ਸਾਰ ਹੀ ਕੱਪੜੇ ਨਹੀਂ ਚੇਂਜ ਕੀਤੇ, ਕੁਛ ਨਹੀਂ, ਸਿਰਫ ਉਹ ਆਪਣੇ ਭਰਾ ਨਾਲ ਖੇਡਣ ਲੱਗ ਗਿਆ ਸੀ।
ਉਹ ਗਏ ਬਾਹਰ, ਅਸੀਂ ਕੈਮਰੇ 'ਚ ਉਹਨਾਂ 'ਚ ਰੱਖੀ ਨਜ਼ਰ, ਖੇਡਦੇ ਪਏ ਨੇ ਚਿੜੀ ਛਿੱਕਾ।
ਬਹੁਤ ਸਾਰੀ ਧੁੱਪ, ਤਾਂ ਵੀ ਖੇਡਣ ਡੇ ਸੀ ਬਾਹਰ।
ਤੇ ਗਰਮੀ ਇੰਨੀ ਜ਼ਿਆਦਾ ਸੀ, ਇਹਨਾਂ ਨੂੰ ਬਹੁਤ ਸਮਝਾਇਆ ਵੀ ਬਾਹਰ ਨਾ ਜਾਓ।
ਪਰ ਛੁੱਟੀਆਂ ਦਾ ਮਤਲਬ ਕੀ ਹੁੰਦਾ ਵਾ? ਨਾਨਕੇ ਜਾ ਕੇ ਖੇਡਣਾ। ਤੇ ਮਾਇਰਾ ਏਸੀ ਚੋਂ ਬਾਹਰ ਨਿਕਲਦੀ ਨਹੀਂ ਆ। ਇਹ ਬਾਅਦ ਚ ਜਦੋਂ ਥੋੜ੍ਹੀ ਵੱਡੀ ਹੋ ਗਈ, ਫਿਰ ਇਹਨੇ ਬਾਹਰ ਖੇਡਿਆ ਕਰਨਾ ਧੁੱਪੇ। ਫਿਲਹਾਲ ਇਹ ਏਸੀ 'ਚ ਰਹਿੰਦੀ ਆ। ਸੋ ਗਾਇਜ਼, ਡਿਨਰ ਰੈਡੀ ਹੈ ਤੇ
ਖਾਧਾ ਪਨੀਰ ਤੇ ਨਾਲ ਖਾਧੇ ਚੌਲ।
ਸੋ ਗਾਇਜ਼, ਫਾਈਨਲੀ ਆਪਾਂ ਡਿਨਰ ਕੀਤਾ ਫਿਨਿਸ਼ ਤੇ ਡਿਨਰ ਵਿੱਚ ਬਣਾਇਆ ਸੀ ਭਾਬੀ ਹੁਣਾਂ ਨੇ ਪਨੀਰ ਤੇ ਨਾਲ ਰਾਈਸ ਤੇ ਨਾਲ ਚਪਾਤੀ। ਸੋ ਗਾਇਜ਼, ਰੋਟੀ ਖਾ ਕੇ ਆਪਾਂ ਕਰਦੇ ਹਾਂ ਗੱਲਬਾਤ। ਤੇ ਗਾਇਜ਼, ਰੋਟੀ ਖਾ ਲਓ।
ਜੇ ਨਹੀਂ ਖਾਣੀ ਤੇ ਮੂੰਹ 'ਚ ਲਿਆਓ ਪਾਣੀ।
ਸੋ ਗਾਇਜ਼, ਆਹ ਤੁਸੀਂ ਦੇਖਿਓ, ਆਹ ਹੈਗੇ ਨੇ ਲਫੰਡਰ ਲੋਕ। ਇਹ ਘੁੰਮ ਕੇ ਆਏ ਆ ਬਾਹਰੋਂ ਮੇਲੇ 'ਚੋਂ ਤੇ ਆ ਕੇ ਇਹਨਾਂ ਨੇ ਉੱਥੋਂ ਬਾਹਰੋਂ ਕੁਝ ਖਾ ਲਿਆ ਸੀਗਾ ਤੇ ਘਰੇ ਆ ਕੇ ਰੋਟੀ ਨਹੀਂ ਸੀ ਖਾਧੀ। ਤੇ ਇਹ ਹੈਗਾ ਨਾ ਮੇਰਾ ਬ੍ਰਦਰ। ਤੇ ਤੁਹਾਡਾ ਕੀ ਹੈ?
ਮੇਰਾ ਛੋਟਾ ਸਾਲਾ।
ਸਾਲਾ। ਤੇ ਇਸੇ ਗੱਲੋਂ ਹੋ ਜਾਂਦੀ ਹੈ ਬਾਜ ਦੀ ਲੜਾਈ। ਉਹਨੂੰ ਲੱਗਦਾ ਆ ਕਿ ਇਹ ਗਾਲ ਵਾ, ਤੇ ਜਦੋਂ ਇਹ ਕਹਿੰਦਾ ਆ ਕਿ ਮੈਂ ਆਪਣੇ ਸਾਲਿਆਂ ਦੇ ਜਾਣਾ ਵਾ, ਤੇ ਉਹ ਕਹਿੰਦਾ ਕਿ ਤੂੰ
ਜਦ ਮੈਂ ਉਹਨੂੰ ਕਹਿਨਾ ਬਾਜ ਨੂੰ ਵੀ ਇਹ ਹੈਗਾ ਮੇਰਾ ਸਾਲਾ, ਤੇ ਬਾਜ ਮੇਰੇ ਨਾਲ ਲੜਦਾ ਵਾ ਫਿਰ।
ਕਹਿੰਦਾ, "ਸ਼ੱਬਾ ਤੇਰਾ ਸਾਲਾ।"
ਤੇ ਬਾਜ ਮਾਮੂ ਦੀ ਲੈਂਦਾ ਪੂਰੀ ਸਾਈਡ। ਤੇ ਇਹ ਹੈ ਜੀ ਸਾਜਨ, ਸਾਜਨ ਨੇ ਬਣਾਇਆ ਟੈਟੂ, ਟੈਟੂ ਬਣਾ ਕੇ ਪੂਰਾ ਦੁਖੀ ਹੋਇਆ ਪਿਆ ਵਾ।
ਤੇ ਇਹ ਨਹਾ ਕੇ ਆ ਗਈ ਗਰਮੀ ਚ ਪਰੇਸ਼ਾਨ। ਸੋ ਗਾਇਜ਼, ਆਪਾਂ ਸੋ ਗਾਇਜ਼, ਵਲੌਗ ਦਾ ਕਰਦੇ ਆ ਐਂਡ ਤੇ ਵੀਡੀਓ ਨੂੰ <laughs> ਲਾਈਕ, ਸ਼ੇਅਰ ਤੇ ਪਲੀਜ਼ ਗਾਇਜ਼, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ ਤੇ ਮਿਲ।